ਦਰਿਆ ਬਣ ਕੇ ਕਿਸੇ ਨੂੰ ਡੁਬਾਉਣ ਨਾਲੋਂ ਚੰਗਾ ਕਿ ਜ਼ਰੀਆ ਬਣ ਕੇ ਕਿਸੇ ਨੂੰ ਬਚਾਇਆ ਜਾਵੇ। ਜਦੋਂ ਤੱਕ ਤੁਸੀਂ ਆਪਣੀ ਸਮੱਸਿਆਵਾਂ ਤੇ ਕਠਿਨਾਈਆਂ ਦੀ ਵਜ੍ਹਾ ਦੂਜਿਆਂ ਨੂੰ ਮੰਨਦੇ ਰਹੋਗੇ, ਉਦੋਂ ਤੱਕ ਤੁਸੀਂ ਆਪਣੀ ਸਮੱਸਿਆ ਨੂੰ ਕਦੇ ਦੂਰ ਨਹੀਂ ਕਰ ਸਕਦੇ। ਇਨਸਾਨ ਹਮੇਸ਼ਾ ਤਕਲੀਫਾਂ ਵਿੱਚੋਂ ਹੀ ਸਿੱਖਦਾ ਹੈ, ਖੁਸ਼ੀ ਵਿੱਚ ਤਾਂ ਉਹ ਪਿਛਲਾ ਸਭ ਕੁਝ ਭੁੱਲ ਜਾਂਦਾ ਹੈ। ਬਸ ਇਹੀ ਸੋਚ ਕੇ ਹਮੇਸ਼ਾ ਲੜਦੇ ਰਿਹਾ ਕਰੋ ਦੋਸਤੋ ਕਿ ਧੁੱਪ ਕਿੰਨੀ ਵੀ ਤੇਜ਼ ਕਿਉਂ ਨਾ ਹੋਵੇ, ਕਦੇ ਵੀ ਸਮੁੰਦਰ ਨੂੰ ਸੁਕਾ ਨਹੀਂ ਸਕਦੀ। ਕਦੇ ਵੀ ਹਿੰਮਤ ਨਾ ਹਾਰੋ ਦੋਸਤੋ, ਕਿਉਂਕਿ ਪਹਾੜਾਂ ਤੋਂ ਵਗਦੀ ਨਦੀ ਨੇ ਕਦੇ ਕਿਸੇ ਨੂੰ ਆਪਣੇ ਰਾਸਤੇ ਬਾਰੇ ਨਹੀਂ ਪੁੱਛਿਆ ਕਿ ਸਮੁੰਦਰ ਕਿੰਨੀ ਕੁ ਦੂਰ ਹੈ। ਆਪਣੇ ਬੁਰੇ ਵਕਤ ਦਾ ਸ਼ੁਕਰੀਆ ਅਦਾ ਕਰਿਆ ਕਰੋ, ਕਿਉਂਕਿ ਉਸਨੇ ਹੀ ਤੁਹਾਨੂੰ ਮਜ਼ਬੂਤ ਬਣਾਇਆ ਹੈ। ਕਿਰਦਾਰ ਨਮਕ ਵਰਗਾ ਬਣਾਓ, ਨਾ ਕੋਈ ਜ਼ਿਆਦਾ ਇਸਤੇਮਾਲ ਕਰ ਸਕੇ ਤੇ ਨਾ ਕੋਈ ਤੁਹਾਡੇ ਤੋਂ ਬਿਨਾਂ ਰਹਿ ਸਕੇ। ਜਲਦੀ ਜਾਗਣਾ ਹਮੇਸ਼ਾ ਹੀ ਫਾਇਦੇਮੰਦ ਹੁੰਦਾ ਹੈ, ਚਾਹੇ ਫਿਰ ਉਹ ਨੀਂਦ ਤੋਂ ਹੋਵੇ, ਹੰਕਾਰ ਤੋਂ ਹੋਵੇ ਜਾਂ ਫਿਰ ਵਹਿਮ ਤੋਂ ਹੋਵੇ। ਮਿਲਦਾ ਤਾਂ ਸਾਨੂੰ ਬਹੁਤ ਕੁਝ ਹੈ ਜ਼ਿੰਦਗੀ ਦੇ ਵਿੱਚ, ਪਰ ਅਸੀਂ ਗਿਣਤੀ ਸਿਰਫ ਉਸਦੀ ਹੀ ਕਰਦੇ ਹਾਂ ਜੋ ਸਾਨੂੰ ਮਿਲਿਆ ਨਹੀਂ। ਬਣਨਾ ਹੈ ਤਾਂ ਪਾਣੀ ਦੀ ਤਰ੍ਹਾਂ ਬਣੋ, ਜਿਹੜਾ ਆਪਣਾ ਰਸਤਾ ਖੁਦ ਬਣਾਉਂਦਾ, ਪੱਥਰ ਦੇ ਵਰਗੇ ਨਹੀਂ ਜਿਹੜਾ ਦੂਜਿਆਂ ਦਾ ਰਸਤਾ ਵੀ ਰੋਕ ਲੈਂਦਾ।